ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਂਦੇ ਆ ਤਾਂ ਹਾਈਵੇ ਦੇ ਉੱਤੇ ਬਰਗਾੜੀ ਆਉਂਦਾ ਹੈ। ਬਹੁਤ ਵੀਡੀਓ ਬਣਾਈਆਂ ਇਹਨਾਂ ਘਰਾਂ ਦੇ ਵਿੱਚੋਂ, ਕਿਉਂਕਿ ਇੱਥੇ ਵੀਰ ਵਪਾਰ ਦਾ ਕੰਮ ਕਰਦੇ ਆ ਤੇ ਕੱਟੀਆਂ ਝੋਟੀਆਂ ਹਮੇਸ਼ਾ ਵਿਕਰੀ ਵਾਲੀਆਂ ਹੁੰਦੀਆਂ। ਕੱਟੀ ਝੋਟੀ ਖਰੀਦਣੀ ਹੈ ਤਾਂ ਮੇਰੇ ਖਿਆਲ 'ਚ ਮੰਡੀ ਜਾਣ ਦੀ ਲੋੜ ਨਹੀਂ, ਸਿੱਧਾ ਤੁਸੀਂ ਬਰਗਾੜੀ 'ਚ ਪਹੁੰਚ ਜਾਓਗੇ ਤਾਂ ਇਹ ਇਹ ਵੀਰ ਪੰਜ ਚਾਰ ਭਰਾ ਇੱਥੇ ਵਪਾਰ ਕਰਦੇ ਆ ਤੇ ਹਰੇਕ ਘਰੇ ਇੱਕ ਇੱਕ ਦੋ ਦੋ ਝੋਟੀਆਂ ਹੁੰਦੀਆਂ। ਪਰ ਜਿਹੜੇ ਅੱਜ ਵੀਰ ਕੋਲ ਵੀਡੀਓ ਬਣਾ ਰਹੇ ਆ, ਇਹਦੇ ਕੋਲ ਪੰਜ ਝੋਟੀਆਂ ਤੁਹਾਨੂੰ ਦਿਖਾਉਣੀਆਂ ਤੇ ਹਮੇਸ਼ਾ ਤੋਂ ਇਹਦੇ ਕੋਲ ਸੋਹਣੀਆਂ ਝੋਟੀਆਂ ਦੀ ਵੀਡੀਓ ਬਣੀ ਹੈ ਹੁਣ ਤੱਕ। ਅੱਜ ਵੀ ਸ਼ੁਰੂਆਤ ਬਹੁਤ ਸੋਹਣੀ ਝੋਟੀ ਤੋਂ ਕਰਾਂਗੇ, ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਇੱਕ ਇੱਕ ਕਰਕੇ ਤੁਹਾਨੂੰ ਪੰਜੇ ਨਗ ਦਿਖਾ ਦੂੰਗਾ, ਵੀਡੀਓ ਨੂੰ ਐਂਡ ਤੱਕ ਦੇਖਿਓ, ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ ਹੈ। ਉਹਨੂੰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੰਜ ਨਗ ਅੱਜ ਆਪਾਂ ਰੂਟੀਨ ਚ ਆਉਂਦੇ ਰਹਿੰਦੇ ਆ ਪਸ਼ੂ?
ਹਾਂਜੀ ਹਾਂਜੀ, ਪੰਜ ਜੀ। ਹਾਂ ਹਾਂ, ਰੂਟੀਨ ਚ ਆਈ ਜਾਂਦੇ ਆ ਜੀ।
ਪਹਿਲੇ ਨੰਬਰ ਤੇ ਝੋਟੀ ਦੰਦੋਂ ਕਿਵੇਂ ਬਾਈ?
ਦੰਦੋਂ ਖੀਰੀਆਂ ਜੀ, ਪੰਜੇ ਖੀਰੀਆਂ।
ਪੰਜੇ ਖੀਰੀਆਂ।
ਹਾਂਜੀ, ਆਹ ਦੋ ਸਾਲ ਦੀ ਹੈ, ਬਾਕੀ ਦੋ ਸਾਲ ਤੋਂ ਘੱਟ ਹੀ ਹੈ ਸਾਰੀਆਂ।
ਕੀ ਹੂੰ ਡਿਮਾਂਡ ਪਹਿਲੇ ਨੰਬਰ ਵਾਲੀ ਦੀ ਕੀ ਰਹਿਣੀ ਬਾਈ?
ਡਿਮਾਂਡ ਇਹਦਾ ਹੈਗਾ ਜੀ ਪੰਜਾਹ ਹਜ਼ਾਰ ਰੁਪਈਆ। ਜੇ ਕੋਈ ਇਕੱਠੀਆਂ ਲਊਗਾ ਨਾ ਤਾਂ ਦੋ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਹੈ, ਆਪਣੀ ਦੀਵਾਲੀ ਦਾ ਆਫਰ ਹੈ।
ਖੋਲੀ ਬਾਈ। ਹੂੰ ਠੀਕ ਹੈ,
ਹਾਂ, ਜੇ ਚਾਰ ਲਊਗਾ ਤਾਂ ਵੀ ਫ੍ਰੀ ਹੈਗੀ ਹੈ, ਜੇ ਪੰਜ ਲਊਗਾ ਤਾਂ ਵੀ।
ਠੀਕ ਹੈ,
ਕੱਲੀ ਕੱਲੀ ਤੇ ਨਹੀਂ, ਦੋ ਤੇ ਵੀ ਨਹੀਂ ਹੈਗੀ।
ਠੀਕ ਹੈ, ਖੋਲ ਦੇ। ਸੋ ਦੋਸਤੋ ਪੰਜਾਹ ਹਜ਼ਾਰ ਡਿਮਾਂਡ ਹੈ। ਝੋਟੀ ਵੀ ਬਹੁਤ ਸੁਨੱਖੀ ਹੈ, ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਇਹਦਾ ਮੂੰਹ ਮੱਥਾ ਤੁਸੀਂ ਦੇਖ ਲਓ, ਦੰਦੋਂ ਇਹ ਖੀਰੀ ਹੈ। ਸੋ ਸਟਰਕਚਰ ਇਹਦਾ ਹੁਣ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਸੋ ਇਹਦੀ ਡਿਮਾਂਡ ਪੰਜਾਹ ਹਜ਼ਾਰ ਵੀਰ ਨੇ ਰੱਖੀ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ। ਛੋਟਾ ਸਿੰਗ ਹੈ, ਸਟਰਕਚਰ ਸੋਹਣਾ। ਸੋ ਇਹ ਤੁਸੀਂ ਪਹਿਲੇ ਨੰਬਰ ਤੇ ਝੋਟੀ ਦੇਖੋ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਬਾਈ ਨਾਲ ਬਣਾ ਲਿਓ। ਜੇ ਤੁਸੀਂ ਚਾਰ ਝੋਟੀਆਂ ਵੀਰ ਕਹਿੰਦਾ ਵੀ ਜੇ ਕੋਈ ਇੱਕ ਭਰਾ ਲੈਂਦਾ ਜਾਂ ਇੱਕੋ ਪਿੰਡ 'ਚ ਦੋ ਭਰਾ ਰਲ ਕੇ ਲੈ ਲੈਣ ਤਾਂ ਪਹੁੰਚ ਵੀਰ ਫ੍ਰੀ ਕਰ ਦੂਗਾ ਦੋ ਸੌ ਕਿਲੋਮੀਟਰ ਤੱਕ। ਸੋ ਇਹ ਤੋਂ ਅੱਗੇ ਇੱਕ ਹੋਰ ਝੋਟੀ ਹੈ ਤਾਂ ਸਾਰੀਆਂ ਹੀ ਵੀਰ ਨੇ ਦੱਸਿਆ ਖੀਰੀਆਂ, ਤੇ ਦੂਜੇ ਨੰਬਰ ਵਾਲੀ
ਹਾਂ, ਗਰੰਟੀ ਹੈ, ਥਣਾਂ ਦੀ ਦੰਦਾਂ ਦੀ ਗਰੰਟੀ ਹੋਊਗੀ ਆਪਣੀ।
ਠੀਕ ਹੈ।
ਹਾਂਜੀ,
ਉਹਨੂੰ ਦੋ ਨੰਬਰ ਵਾਲੀ ਦਾ ਕੀ ਰੇਟ ਆ ਬਾਈ?
ਇਹਦਾ ਇਹਦਾ ਅੜਤਾਲੀ ਹਜ਼ਾਰ ਹੈ ਜੀ।
ਖੋਲ ਲੈਣ। ਸੋ ਦੋਸਤੋ ਰੇਟ ਇਹਦਾ ਅੜਤਾਲੀ ਹਜ਼ਾਰ ਹੈ। ਝੋਟੀ ਇਹ ਵੀ ਸੋਹਣੀ ਹੈ। ਸਿੰਗਾਂ ਨਾਲ ਹੁਣ ਆਪਾਂ ਮੇਨ ਝੋਟੀ ਨੂੰ ਦੇਖਣਾ ਹੁੰਦਾ, ਸਿੰਗ ਦੋਨਾਂ ਝੋਟੀਆਂ ਦੇ ਬਿਲਕੁਲ ਕੁੰਡੇ ਆ। ਢਾਂਚੇ ਤੁਸੀਂ ਵੀਡੀਓ 'ਚੋਂ ਦੇਖ ਲਓ, ਥਣ ਚਾਰ ਚਾਰ ਹੀ ਆ, ਪਰ ਕੋਲ ਆ ਕੇ ਤੁਸੀਂ ਦੇਖ ਲੈਣੀ ਹੈ ਵੀ ਕਿਹੜੀ ਝੋਟੀ ਕਿੱਦਾਂ ਦਾ ਹਵਾਨਾ ਬਣਾ ਸਕਦੀ ਆ ਆਉਣ ਵਾਲੇ ਟਾਈਮ 'ਚ। ਦੋ ਨੰਬਰ ਦੇ ਉੱਤੇ ਇਹਨੂੰ ਆਪਾਂ ਤੋਰ ਰਹੇ ਹਾਂ, ਇਹਦਾ ਰੇਟ ਅੜਤਾਲੀ ਹਜ਼ਾਰ।
ਝੋਟੀ ਦੋਸਤੋ ਤਿੰਨ ਨੰਬਰ ਤੇ ਵੀ ਬਹੁਤ ਸੋਹਣੇ ਸਿੰਗਾਂ ਦੀ ਤੁਹਾਨੂੰ ਦਿਖਾਉਣੀ ਹੈ।
ਥਣ ਭਲਾ ਦਿਖਾ ਦਿਓ, ਕੋਈ ਨੂੰ ਸੀਲ ਹੈ ਠੰਡੀਆਂ ਸਾਰੀਆਂ।
ਠੀਕ ਹੈ, ਦੋਸਤੋ ਕੱਟੀਆਂ ਸੀਲ ਆ ਬਾਈ ਕਹਿੰਦਾ।
ਹਾਂ ਹਾਂ, ਦਿਖਾ ਦੇ ਭਲਾ ਇਹਦੇ ਵੀ, ਕੋਈ ਗੱਲ। ਹਾਂ, ਆ ਦੇ,
ਪਹਿਲੇ ਨੰਬਰ ਵਾਲੀ ਦੇ ਥਣ ਪਹਿਲਾਂ ਦੇਖ ਲਓ ਵੀ, ਇਸ ਤਰ੍ਹਾਂ ਦਾ ਰੋਖਾ ਥਣਾਂ ਦਾ, ਚਾਰ ਹੀ ਥਣ। ਦੋ ਨੰਬਰ ਵਾਲੀ ਦੇ ਵੀ ਦੇਖ।
ਇਹਦੇ ਵੀ ਦਿਖਾ ਦੇ ਭਲਾ, ਸੀਲ ਹੈ, ਠੰਡੀਆਂ ਝੋਟੀਆਂ ਪੂਰੀਆਂ।
ਠੀਕ ਹੈ, ਤਿੰਨ ਨੰਬਰ ਵਾਲੀ ਦਾ ਕੀ ਰੇਟ ਰਹਿਣਾ ਪੁੰਨੂ?
ਰੇਟ ਇਹਦਾ ਛਿਆਲੀ ਹਜ਼ਾਰ ਹੈ ਜੀ।
ਤੋਰ ਦੇ। ਰੇਟ ਛਿਆਲੀ ਹਜ਼ਾਰ ਹੈ। ਜਦੋਂ ਬੰਨਤੀ ਉਦੋਂ ਬਾਅਦ ਤੁਹਾਨੂੰ ਇਹਦੇ ਮੈਂ ਥਣ ਜਿਹੜੇ ਉਹ ਨਾਲ ਚੈੱਕ ਕਰਾ ਦੂੰਗਾ ਵੀਡੀਓ 'ਚ। ਬਾਈ ਤੋਰ ਰਿਹਾ ਸਿੰਗ ਇਹ ਵੀ ਬਹੁਤ ਸੋਹਣਾ ਰੱਖੂਗੀ, ਕੁੰਡਾ ਸਿੰਗ ਹੈ। ਸਟਰਕਚਰ ਤੁਸੀਂ ਹੁਣ ਵੀਡੀਓ 'ਚੋਂ ਕਲੀਅਰ ਦੇਖ ਰਹੇ ਹੋ। ਇਹਦੀ ਵੀ ਪੂਛ ਮੁੱਢ ਚੋਂ ਪਤਲੀ ਹੈ, ਸਿੰਗ ਸੋਹਣਾ, ਨੇੜੇ ਮੋੜਿਆ ਹੋਇਆ, ਬਿਲਕੁਲ ਨਾਲ ਸਿਰ ਦੇ ਲੈ ਜਾਣਾ ਇਹਨੇ। ਤਿੰਨ ਨੰਬਰ ਤੇ ਇਸ ਝੋਟੀ ਨੂੰ ਆਪਾਂ ਤੋਰ ਰਹੇ ਹਾਂ। ਜਿਹੜੀ ਚਾਰ ਨੰਬਰ ਤੇ ਝੋਟੀ ਹੈ ਦੋਸਤੋ, ਪੂਰੀ ਨਰੋਈ ਦਿਸਦੀ ਹੈ, ਉਹ ਵੀ ਤੁਹਾਨੂੰ ਦਿਖਾ ਦਿਆਂਗੇ।
ਦਿਖਾ ਦੇ ਥਣ ਭਲਾ ਇਹਦੇ।
ਇਹਦੇ ਥਣ ਪਹਿਲਾਂ ਆਪਾਂ ਇੱਕ ਵਾਰ ਦੇਖ ਲਈਏ।
ਹਾਂ,
ਠੀਕ ਹੈ ਬਾਈ, ਜਿਹੜੀ ਚਾਰ ਨੰਬਰ ਤੇ ਹੈ ਉਹਨੂੰ।
ਇਹ ਵੀ ਖੀਰੀ ਹੈ ਜੀ, ਇਹ ਪੌਣੇ ਦੋ ਦੋ ਸਾਲਾਂ ਦੀ ਆ ਵੀ ਪੌਣੇ ਦੋ ਸਾਲ ਦੀ ਹੈ।
ਠੀਕ ਹੈ, ਠੀਕ ਹੈ,
ਹਾਂਜੀ, ਰੇਟ ਇਹਦਾ ਤਰਤਾਲੀ ਹਜ਼ਾਰ ਹੈ ਜੀ।
ਖੋਲੀ
ਹਾਂ ਹਾਂ, ਥਣ ਥੁਣ ਦਿਖਾ ਦੇ ਭਲਾ, ਝੋਲੀ ਬਹੁਤ ਮੋਟਾ ਥਣ ਲੱਗਿਆ ਇਹ ਕੱਟੀ ਨੂੰ।
ਥਣ ਦੋਸਤੋ ਨਰੋਆ ਲੱਗਾ ਦੂਰੋਂ ਦੀਂਦਾ।
ਇਹਦੇ ਸੰਗਲ ਸੀਗਾ, ਹੁਣੇ ਹੀ ਲਾਇਆ ਮੈਂ।
ਅੱਛਾ, ਸੰਗਲ ਚ ਹੁੰਦੀਆਂ ਦੋਸਤੋ ਆਮ ਘਰਾਂ ਚ ਕੱਟੀਆਂ ਤੇ ਉਦੋਂ ਬਾਅਦ ਚ ਧਲਿਆਰੇ ਪਾਏ ਜਾਂਦੇ।
ਹਾਂ ਹਾਂ,
ਢਾਂਚਾ ਇਹਦਾ ਜਿੱਦਾਂ ਦਾ ਵੀ ਹੈ ਉਹ ਤੁਸੀਂ ਵੀਡੀਓ 'ਚੋਂ ਦੇਖ ਰਹੇ ਹੋ। ਕੋਲੋਂ ਆ ਕੇ ਤੁਸੀਂ ਇਹਨੂੰ ਪਾਸ ਕਰ ਲਓ ਜੇ ਤੁਹਾਨੂੰ ਪਸੰਦ ਹੋਣੀ ਚਾਹੀਦੀ ਹੈ। ਸਿੰਗ ਕੁੰਡੇ ਕਰੂਗੀ, ਜਮਾਂ ਨੇੜੇ ਮੋੜ ਜੂਗੀ। ਬਾਕੀ ਜੋ ਸਟਰਕਚਰ ਆ ਉਹ ਹੁਣ ਵੀਡੀਓ 'ਚ ਪ੍ਰੋਪਰ ਦਿਸ ਰਿਹਾ ਆਪਾਂ ਨੂੰ। ਲਾਸਟ ਉੱਤੇ ਕੱਟੀ ਬਹੁਤ ਸੋਹਣੀ ਤੁਹਾਨੂੰ ਦਿਖਾਊਂਗਾ। ਪੰਜ ਨੰਬਰ ਤੇ ਤੁਹਾਨੂੰ।
ਇਹ ਨੀਲੀ ਰਾਵੀ ਦੀ ਹੈ ਜੀ ਪੰਜ ਨੰਬਰ ਤੇ।
ਹੂੰ,
ਹਾਂ, ਅੱਖਾਂ ਅੱਖਾਂ ਬਿਲਕੁਲ ਨੀਲੀਆਂ ਗਈਆਂ। ਹਾਂ ਦੇਖੋ, ਸਿੱਧੀ ਧਾਰੀ ਆਉਂਦੀ ਹੈ, ਚਾਰੇ ਪੈਰ ਵੀ ਵਾਈਟ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਇਹਦਾ ਚਾਲੀ ਹਜ਼ਾਰ ਹੈ ਜੀ।
ਤੋਰੀ। ਸੋ ਦੋਸਤੋ ਇਹਦਾ ਰੇਟ ਚਾਲੀ ਹਜ਼ਾਰ। ਚਾਲੀ ਤੋਂ ਪੰਜਾਹ ਦੇ ਭਾਅ ਦੀਆਂ ਇਹ ਪੰਜ ਝੋਟੀਆਂ ਹੈ। ਇਹ ਚਾਲੀ ਹਜ਼ਾਰ ਇਹਦੀ ਕੀਮਤ ਵੀਰ ਨੇ ਰੱਖੀ ਹੈ। ਸਟਰਕਚਰ ਇਹਦਾ ਵੀ ਬਹੁਤ ਸੋਹਣਾ ਦੋਸਤੋ, ਸਿੰਗ ਕੁੰਡੇ ਆ, ਦੇਖੋ ਝੋਟੀ। ਸੋ ਇਹ ਨਗ ਅੱਜ ਦੀ ਵੀਡੀਓ ਦੇ ਸੀਗੇ ਬਾਈ ਪੁੰਨੂ ਕੋਲ ਵਿਕਰੀ ਵਾਲੇ, ਤੇ ਹਮੇਸ਼ਾ ਹਰ ਟਾਈਮ ਹੀ ਇੱਥੇ ਝੋਟੀਆਂ ਹੁੰਦੀਆਂ ਵਿਕਰੀ ਵਾਲੀਆਂ, ਤੁਸੀਂ ਵਿਜ਼ਿਟ ਕਰ ਸਕਦੇ ਹੋ, ਦੇਖ ਸਕਦੇ ਹੋ ਆ ਕੇ। ਜਿਹੜੀ ਲਾਸਟ ਉੱਤੇ ਝੋਟੀ ਨੀਲੀ ਰਾਵੀ ਵਾਲੀ ਤੋਰੀ ਸੀ, ਇਹਦੇ ਥਣ ਤੁਹਾਨੂੰ ਇੱਕ ਵਾਰ ਮੈਂ ਦਿਖਾ।
ਹਾਂ ਹਾਂ, ਥਣ ਦਿਖਾ ਦਿਓ, ਸੀਲ ਆ ਪੂਰੀ ਕੱਟੀ। ਹਾਂ ਦੇਖ,
ਠੀਕ, ਦੇਖੋ ਥਣ।
ਹਾਂ।
ਠੀਕ ਹੈ ਬਾਈ। ਸੋ ਅੱਜ ਦੀ ਵੀਡੀਓ ਦੀਆਂ ਇਹ ਪੰਜ ਝੋਟੀਆਂ ਵਿਕਾਊ ਸੀ। ਧੰਨਵਾਦ।